ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਵਾਗਤ ਹੈ ਆਪ ਜੀ ਦਾ ਆਪਣੇ ਚੈਨਲ Shabad langar ਉੱਪਰ। ਤੇ ਆਪ ਜੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਇਹ ਚੈਨਲ ਗੁਰਬਾਣੀ ਸੰਥਿਆ ਨੂੰ ਸਮਰਪਿਤ ਹੈ ਤੇ ਇਸ ਵੇਲੇ ਆਪਾਂ ਗੁਰਬਾਣੀ ਸੰਥਿਆ ਦੇ ਪਹਿਲੇ ਪੜਾਅ, ਪਹਿਲੇ ਕੋਰਸ, ਮੁੱਢਲੇ ਸਬਕ ਗੁਰਬਾਣੀ ਅੱਖਰ ਬੋਧ ਦੀ ਸੰਪੂਰਨਤਾ ਤੇ ਪਹੁੰਚ ਗਏ ਹਾਂ। ਸਾਧ ਸੰਗਤ ਜੀ, ਜਿਵੇਂ ਕਿ ਆਪ ਜੀ ਨੇ ਪਿੱਛੇ ਦਰਸ਼ਨ ਕੀਤਾ ਕਿ ਪਹਿਲੀ ਵੀਡੀਓ ਦੇ ਵਿੱਚ ਆਪਾਂ ਗੁਰਮੁਖੀ ਲਿਪੀ ਦੇ ਪੈਂਤੀ ਅੱਖਰਾਂ ਦੇ ਸੱਤਾਂ ਵਰਗਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਸੀ ਔਰ ਉਹਨਾਂ ਵਰਗਾਂ ਦੀ ਜਿਹੜੀ ਅੰਦਰੂਨੀ ਔਰ ਬਹਿਰੂਨੀ ਤਰਤੀਬ ਬਾਰੇ ਜਾਣਿਆ ਸੀ। ਫਿਰ ਪਹਿਲੀ ਵੀਡੀਓ ਵਿੱਚ ਹੀ ਆਪਾਂ ਇਹ ਵੇਖਿਆ ਕਿ ਕਿਵੇਂ ਅਸੀਂ ਜਿਹੜੇ ਚਵਰਗ ਵਾਲੇ ਅੱਖਰ ਨੇ ਸਕੂਲਾਂ ਵਿੱਚ ਵੀ ਉਹਦਾ ਗਲਤ ਉਚਾਰਨ ਜਿਹੜਾ ਹੈ ਉਹ ਕਰੀ ਜਾਂਦੇ ਹਾਂ, ਸਿੱਖੀ ਸਿਖਾਈ ਜਾਂਦੇ ਹਾਂ ਉਹਦਾ ਸਹੀ ਉਚਾਰਨ। ਫਿਰ ਆਪਾਂ ਦਰਸ਼ਨ ਕੀਤੇ ਦੂਜੀ ਵੀਡੀਓ ਵਿੱਚ ਕਿ ਜਿਹੜੇ ਦੋਹਰੀਆਂ ਧੁਨੀਆਂ ਵਾਲੇ ਅੱਖਰ ਨੇ। ਤੀਜੀ, ਚੌਥੀ ਤੇ ਪੰਜਵੀਂ ਵੀਡੀਓ ਜਿਹੜੀ ਸੀ ਉਹ ਨਾਸਕੀ ਜਾਂ ਕਈ ਉਹਨੂੰ ਅਨੁਨਾਸਕੀ ਕਹਿ ਦਿੰਦੇ ਨੇ, ਉਹਨਾਂ ਅੱਖਰਾਂ ਵਾਸਤੇ ਸਨ। ਸੋ ਇੱਕ ਙੰਙਾ ਅੱਖਰ ਤੇ ਇੱਕ ඤੱඤਾ ਅੱਖਰ, ਇਹਨਾਂ ਵਾਸਤੇ ਵਿਸ਼ੇਸ਼ ਵੀਡੀਓ ਆਪਾਂ ਬਣਾਈਆਂ ਨੇ। ਇਹਨਾਂ ਦਾ ਜਿਹੜਾ ਅਭਿਆਸ ਕਰਨਾ ਬੜਾ ਜ਼ਰੂਰੀ ਹੈ ਤੇ ਇਹਨਾਂ ਦਾ ਸਹੀ ਉਚਾਰਨ ਸਿੱਖਣਾ ਆਪਣੇ ਆਪ ਵਿੱਚ ਹੀ ਇੱਕ ਜਿਹੜਾ ਮੁਸ਼ੱਕਤ ਵਾਲਾ ਕੰਮ ਅੱਜ ਕੱਲ੍ਹ ਬਣਿਆ ਪਿਆ ਹੈ। ਫਿਰ ਆਪਾਂ ਵਿਸ਼ੇਸ਼ ਧੁਨੀਆਂ ਬਾਰੇ ਵੀ ਜਾਣਿਆ ਔਰ ਇਹ ਦਾਸ ਨੇ ਬੇਨਤੀ ਕੀਤੀ ਕਿ ਵਿਸ਼ੇਸ਼ ਧੁਨੀਆਂ ਦੀ ਵਰਤੋਂ ਗੁਰਬਾਣੀ ਪਾਠ ਦੇ ਦੌਰਾਨ ਸਾਨੂੰ ਸੰਕੁਚਵੀਂ ਕਰਨੀ ਚਾਹੀਦੀ ਹੈ, ਲਗਭਗ ਨਾ ਦੇ ਬਰਾਬਰ। ਸੋ ਸਾਧ ਸੰਗਤ ਜੀ, ਅੱਜ ਇਹ ਆਖਰੀ ਵੀਡੀਓ ਹੈ, ਸੱਤਵੀਂ ਵੀਡੀਓ ਹੈ, ਸੰਪੂਰਨਤਾ ਹੈ ਗੁਰਮੁਖੀ ਅੱਖਰ ਬੋਧ ਦੀ। ਅੱਜ ਆਪਾਂ ਵਿਚਾਰਨਾ ਹੈ ਗੁਰਮੁਖੀ ਲਿਪੀ ਦੇ ਪਹਿਲੇ ਤਿੰਨ ਅੱਖਰ, ਭਾਵ ਕਿ ਗੁਰਮੁਖੀ ਲਿਪੀ ਦੇ ਸਵਰਾਂ ਬਾਰੇ। ਇਹ ਗੁਰਮੁਖੀ ਲਿਪੀ ਦੇ ਜਿਹੜੇ ਪਹਿਲੇ ਤਿੰਨ ਅੱਖਰ ਨੇ, ਸਵਰ ਨੇ, ਬਹੁਤ ਸੱਜਣ ਇਹਨੂੰ ਸਵਰ ਵਾਹਕ ਵੀ ਕਹਿੰਦੇ ਨੇ। ਇਹਨਾਂ ਦੇ ਵਿੱਚੋਂ ਜਿਹੜੀਆਂ ਧੁਨੀਆਂ ਨਿਕਲਦੀਆਂ ਨੇ ਉਹਨਾਂ ਨੂੰ ਸਵਰ ਮੰਨ ਲਿਆ ਜਾਂਦਾ ਹੈ। ਇਹਨਾਂ ਤਿੰਨ ਅੱਖਰਾਂ ਦੇ ਵਿੱਚੋਂ ਕੁੱਲ ਦਸ ਧੁਨੀਆਂ ਨਿਕਲਦੀਆਂ ਨੇ। ਜਿਵੇਂ ਊੜਾ, ਇਹਦੇ ਵਿੱਚੋਂ ਸਾਧ ਸੰਗਤ ਜੀ ਤਿੰਨ ਧੁਨੀਆਂ ਨਿਕਲਦੀਆਂ, ਊੜੇ ਔਂਕੜ ਓ, ਊੜੇ ਦਲੈਂਕੜੇ ਊ ਤੇ ਊੜੇ ਹੋੜਾ ਓ। ਔਂਕੜ, ਦੁਲੈਂਕੜ ਤੇ ਹੋੜਾ, ਇਹ ਤਿੰਨੇ ਊੜੇ ਵਿੱਚੋਂ ਨਿਕਲਣ ਵਾਲੀਆਂ ਆਵਾਜ਼ਾਂ ਨੇ, ਲਗਾ ਮਾਤਰਾ ਨੇ। ਫਿਰ ਆ ਗਿਆ ਐੜਾ ਜਾਂ ਆੜਾ, ਮਾਝੇ ਵਿੱਚ ਐੜਾ ਤੇ ਮਾਲਵੇ ਵਿੱਚ ਆੜਾ, ਪਰ ਗੁਰਬਾਣੀ ਵਿੱਚ ਇਹਦੇ ਸਪੈਲਿੰਗ ਆਏ ਨੇ ਆਏੜਾ, ਆਏੜਾ। ਇਹਦੇ ਵਿੱਚੋਂ ਚਾਰ ਧੁਨੀਆਂ ਨਿਕਲਦੀਆਂ ਨੇ। ਮੁਕਤੇ ਵਾਲੀ ਧੁਨੀ ਵੀ ਐੜੇ ਵਿੱਚੋਂ ਨਿਕਲਦੀ ਹੈ, ਐੜਾ ਮੁਕਤਾ ਅ, ਫਿਰ ਕੰਨਾ, ਐੜੇ ਕੰਨਾ ਆ, ਫਿਰ ਦੁਲਾਵਾਂ, ਐੜੇ ਦੁਲਾਵਾਂ ਐ, ਫਿਰ ਕਨੌੜਾ, ਐੜੇ ਕਨੌੜਾ ਔ। ਇਹ ਚਾਰ ਧੁਨੀਆਂ ਆਇੜੇ ਵਿੱਚੋਂ ਨਿਕਲਦੀਆਂ। ਫਿਰ ਤੀਸਰਾ ਅੱਖਰ ਹੈ ਈੜੀ। ਗੁਰਬਾਣੀ ਵਿੱਚ ਇਸ ਨੂੰ ਕਿਹਾ ਗਿਆ ਹੈ ਈਵੜੀ।
ਈਵੜੀ, ਇਹਦੇ ਵਿੱਚੋਂ ਵੀ ਤਿੰਨ ਹੀ ਧੁਨਾਂ ਨਿਕਲਦੀਆਂ ਨੇ, ਈੜੀ ਸਿਹਾਰੀ ਏ, ਈੜੀ ਬਿਹਾਰੀ ਈ ਤੇ ਈੜੀ ਲਾਵਾਂ ਏ। ਇਹ ਸਾਧ ਸੰਗਤ ਜੀ ਕੁੱਲ ਦਸ ਲਗ ਮਾਤਰਾ ਨੇ। ਇਹਨਾਂ ਦਸਾਂ ਲਗਾ ਮਾਤਰਾ ਦੇ ਅਭਿਆਸ ਦਾ ਨਾਮ ਹੀ ਮੁਹਾਰਨੀ ਹੈ। ਇਹਨਾਂ ਤਿੰਨ ਅੱਖਰਾਂ ਦੇ ਵਿੱਚੋਂ ਅੱਗੇ ਹੁਣ ਸਾਡਾ ਰਸਤਾ ਖੁੱਲ੍ਹ ਗਿਆ ਹੈ ਮੁਹਾਰਨੀ ਦਾ। ਮੁਹਾਰਨੀ ਹੀ ਗੁਰਬਾਣੀ ਸੰਥਿਆ ਦਾ ਅਸਲ ਵਿੱਚ ਪਹਿਲਾ ਉਹ ਪ੍ਰਮੁੱਖ ਪੜਾਅ ਹੈ ਜਿਹਦੇ ਵਿੱਚ ਸਾਡੀ ਪੰਜਾਹ ਪਰਸੈਂਟ ਸੰਥਿਆ ਹੋ ਜਾਂਦੀ ਹੈ। ਜਿਹਨੂੰ ਮੁਹਾਰਨੀ ਚੰਗੀ ਤਰ੍ਹਾਂ ਆ ਗਈ ਨਾ, ਉਹ ਪੰਜਾਹ ਪਰਸੈਂਟ ਤੋਂ ਵੀ ਵਧੇਰੇ ਸੰਥਿਆ ਕਰ ਚੁੱਕਾ ਹੈ। ਹੁਣ ਅੱਗੇ ਜਾ ਕੇ ਉਹਨੇ ਕੇਵਲ ਗੁਰਬਾਣੀ ਦੇ ਬਿਸਰਾਮ ਸਿੱਖਣੇ ਨੇ, ਸ਼ਬਦ ਜੋੜ ਸਿੱਖਣੇ ਨੇ, ਉਹਨੂੰ ਗੁਰਬਾਣੀ ਦੇ ਵਿੱਚ ਹੋਣ ਵਾਲੀਆਂ ਆਮ ਗਲਤੀਆਂ ਜਿਹੜੀਆਂ ਨੇ ਉਹ ਨਹੀਂ ਵਿਆਪਣੀਆਂ। ਸੋ ਇਸ ਕਰਕੇ ਸਾਧ ਸੰਗਤ ਜੀ, ਅੱਜ ਆਪਾਂ ਜਿੱਥੇ ਦਰਸ਼ਨ ਕਰ ਰਹੇ ਹਾਂ ਗੁਰਮੁਖੀ ਲਿਪੀ ਦੇ ਇਹਨਾਂ ਪਹਿਲੇ ਤਿੰਨ ਅੱਖਰਾਂ ਦੇ ਸਵਰਾਂ ਦੇ, ਇਹਦੇ ਵਿੱਚੋਂ ਹੀ ਅੱਗੇ ਹੁਣ ਅਗਲਾ ਸਬਕ ਜਿਹੜਾ ਸ਼ੁਰੂ ਹੋਵੇਗਾ ਉਹ ਹੋਵੇਗਾ ਮੁਹਾਰਨੀ ਦਾ। ਅਗਲਾ ਆਪਾਂ ਇਹਦੇ ਸੰਬੰਧ ਵਿੱਚ ਅਭਿਆਸ ਹੋਵੇਗਾ ਉਹ ਮੁਹਾਰਨੀ ਵਾਲੇ ਅਗਲੇ ਕੋਰਸ ਦੇ ਵਿੱਚ ਕਰਾਂਗੇ। ਸੋ ਇੱਥੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਾਂ ਬੜੇ ਧਿਆਨ ਦੇ ਨਾਲ ਪਿਛਲੇ ਸਾਰੇ ਸਬਕ ਨੂੰ ਇੱਕ ਵਾਰ ਦੁਹਰਾ ਲਈਏ ਔਰ ਰੋਜ਼ਾਨਾ ਲਾਈਵ ਸਟਰੀਮ ਕਰਨ ਦਾ ਵੀ ਯਤਨ ਕਰਦੇ ਹਾਂ। ਲਗਭਗ ਰੋਜ਼ਾਨਾ ਲਾਈਵ ਸਟਰੀਮ ਹੁੰਦੀ ਵੀ ਹੈ। ਸਾਧ ਸੰਗਤ ਜੀ, ਆਪ ਜੀ ਇੱਥੇ ਆ ਕੇ ਆਪਣੇ ਵੱਲੋਂ ਕੀਤਾ ਹੋਇਆ ਜਿਹੜਾ ਅਭਿਆਸ ਹੈ ਉਹ ਵੀ ਸੁਣਾ ਸਕਦੇ ਹੋ ਔਰ ਗੁਰਬਾਣੀ ਉਚਾਰਨ ਦੇ ਵਿੱਚ ਹੋਣ ਵਾਲੀਆਂ ਗਲਤੀਆਂ ਬਾਰੇ ਆਪ ਜੀ ਪੁੱਛ ਸਕਦੇ ਹੋ, ਆਪਣੀਆਂ ਗਲਤੀਆਂ ਦੂਰ ਕਰ ਸਕਦੇ ਹੋ। ਇਸ ਪ੍ਰਕਾਰ ਸਤਿਗੁਰੂ ਜੀ ਕਿਰਪਾ ਕਰਨ, ਜਿੱਥੇ ਆਪਾਂ ਆਪਣੇ ਲਈ ਉਹ ਤੇ ਬਾਕੀ ਸਿੱਖ ਸੰਗਤ ਵਾਸਤੇ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ, ਵੱਧ ਤੋਂ ਵੱਧ ਆਪਣੇ ਸੰਬੰਧਿਤ ਰਿਸ਼ਤੇਦਾਰਾਂ, ਸੱਜਣਾ ਮਿੱਤਰਾਂ ਨਾਲ ਸਾਂਝ ਪਾਈਏ ਔਰ ਗੁਰਬਾਣੀ ਦੇ ਨਾਲ ਜੁੜਨ ਵਾਸਤੇ ਪ੍ਰੇਰਨਾ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।